ਰਾਦੇ ਰਾਦੇ ਪੰਜਾਬੀ ਕਹਾਣੀਆਂ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਕਹਾਣੀ ਹੈ 3 ਰਾਣੀਆਂ ਕਹਾਣੀਕਾਰ ਨੇ ਅੰਮ੍ਰਿਤਕੌਰ ਉਮੀਦ ਕਰਦੀ ਹਾਂ ਬਾਕੀ ਕਹਾਣੀਆਂ ਦੀ ਤਰ੍ਹਾਂ ਅੱਜ ਦੀ ਕਹਾਣੀ ਵੀ ਤੁਹਾਨੂੰ ਪਸੰਦ ਆਵੇਗੀ ਉਸਨੇ ਚ ਬੱਚੇ ਵਿੱਚੋਂ ਪਾਣੀ ਦਾ ਬੁੱਕ ਭਰ ਕੇ ਆਪਣੇ ਮੂਤੇ ਮਾਰਿਆ ਗगन ਨੇ ਵੇਖਿਆ ਕਿ ਅੱਜ ਫਿਰ ਉਹਨਾਂ ਦੀ ਮਾਂ ਦੀਆਂ ਅੱਖਾਂ ਵਿੱਚ ਅਥਰੂ ਸਨ ਕਈ ਵਾਰ ਜੀਤਾ ਸੋਚਦੀ ਜੇ ਰੱਬ ਉਸਨੂੰ ਪੁੱਤਰ ਦੇ ਦਿੰਦਾ ਤਾਂ ਉਹ ਆਪਣੇ ਮਾਪਿਆਂ ਦਾ ਸਹਾਰਾ ਬਣਦਾ ਉਸ ਦੀਆਂ ਧੀਆਂ ਵੀ ਰਖੜੀ ਬੰਨਣ ਲਈ ਦੂਜੇ ਘਰਾਂ ਵੱਲ ਨਾ ਝਾਕਦੀਆਂ ਭਾਵੇਂ ਧੀਆਂ ਪੜ੍ਹਾਈ ਕਰਨ ਦੇ ਨਾਲ-ਨਾਲ ਆਪਣੇ ਮਾਪਿਆਂ ਦਾ ਹਰ ਤਰ੍ਹਾਂ ਦੇ ਕੰਮਾਂ ਵਿੱਚ ਹੱਥ ਵਟਾਉਂਦੀਆਂ ਇੱਥੋਂ ਤੱਕ ਕਿ ਮੋਟਰਸਾਈਕਲ ਅਤੇ ਟਰੈਕਟਰ ਚਲਾਉਣਾ ਵੀ ਸਿੱਖ ਲਿਆ ਵੱਡੀਆਂ ਕੁੜੀਆਂ ਨੇ ਤਾਂ ਲੋਡ ਪੈਣ ਤੇ ਆਪਣੇ ਪਿਓ ਦੀ ਮਦਦ ਵੀ ਕਰਦੀਆਂ ਸਨ ਪਰ ਪਤਾ ਨਹੀਂ ਕਿਉਂ ਕਿਸੇ ਵੀ ਦਿਨ ਤਿਹਾਰ ਤੇ ਉਸ ਦੀ ਮਾਂ ਉਦਾਸ ਹੋ ਜਾਂਦੀ ਉਹ ਮੈਂ ਦੁਨੀਆ ਸਾਹਮਣੇ ਇਹ ਆਖ ਦਿੰਦੀ ਮੇਰੀਆਂ ਤਾਤੀਆਂ ਹੀ ਪੁੱਤਾਂ ਵਰਗੀਆਂ ਨੇ ਪਰ ਲੋਕਾਂ ਦੀਆਂ ਗੱਲਾਂ ਸੁਣ ਕੇ ਉਸ ਦਾ ਅੰਦਰਲਾ ਇਸ ਗੱਲ ਨੂੰ ਸਵੀਕਾਰਨ ਤੋਂ ਇਨਕਾਰੀ ਹੋ ਜਾਂਦਾ ਧੀਆ ਜਵਾਨ ਹੋ ਚੱਲੀਆਂ ਸਨ ਪਰ ਮਨ ਹੀ ਮਨ ਅਜੇ ਵੀ ਰੱਬ ਨੂੰ ਲਾਂਭਾ ਦਿੰਦੀ ਮੇਰੇ ਲਈ ਹੀ ਤੇਰੇ ਘਰ ਘਾਟਾ ਪੈ ਗਿਆ ਸੀ ਫਿਰ ਆਪਣੇ ਆਪ ਨੂੰ ਸਮਝਾਉਂਦੀ ਜਿਨ੍ਹਾਂ ਦੇ ਘਰ ਕੁਝ ਵੀ ਨਹੀਂ ਹੁੰਦਾ ਉਹ ਧੀਆ ਨੂੰ ਵੀ ਤਰਸਦੇ ਨੇ ਉਹ ਕਿੱਧਰ ਜਾਣ ਵਿਚਾਰੇ ਫਿਰ ਰੱਬ ਦਾ ਸ਼ੁਕਰ ਕਰਦੀ ਵਿਹਾਰ ਤਿਹਾਰ ਤੇ ਉਹਦਾ ਮਨ ਡੋਬੇ ਸੋਕੇ ਹੁੰਦਾ ਰਹਿੰਦਾ ਕਦੇ ਸੋਚਦੀ ਆਪ ਤਾਂ ਬੰਦਾ ਜ਼ਿੰਦਗੀ ਕੱਟ ਲੈਂਦਾ ਔਖਾ ਸੌਖਾ ਹੋ ਕੇ ਪਰ ਕਈ ਵਾਰ ਲੋਕਾਂ ਦੀਆਂ ਗੱਲਾਂ ਮਰਨਹਾਰੇ ਕਰ ਦਿੰਦੀਆਂ ਨੇ ਜੂਨ ਮਹੀਨੇ ਦੀ ਤਾਂ ਗੱਲ ਐ ਛੁੱਟੀਆਂ ਵਿੱਚ ਵਿਚਾਰ ਲਈ ਕੁੜੀ ਨੇ ਜ਼ਿੱਦ ਫੜੀ ਕਿ ਨਾਨਕੇ ਜਾਣਾ ਚਿੱਟਾ ਉਸ ਨੂੰ ਆਪਦੇ ਪੇਕੇ ਛੱਡ ਆਈ ਉੱਥੇ ਹਮਦਰਦ ਔਰਤਾਂ ਨੇ ਇਹੋ ਜਿਹੀ ਹਮਦਰਦੀ ਵਿਖਾਈ ਕੁੜੀ ਘਰ ਆ ਕੇ ਰੋਣੂ ਨਾ ਹਟੇ ਇੱਕੋ ਹੀ ਰੱਟ ਲਈ ਸਾਨੂੰ ਵੀਰ ਚਾਹੀਦਾ ਹੈ ਜੀਤਾ ਨੇ ਬਥੇਰਾ ਬੁੱਕਲ ਵਿੱਚ ਲੈ ਕੇ ਸਮਝਾਇਆ ਤੁਸੀਂ ਮੇਰੇ ਲਈ ਪੁੱਤਾਂ ਵਰਗੀਆਂ ਹੋ ਹੈ ਤਾਂ ਨਹੀਂ ਵਰਗੀਆਂ ਹੀ ਆ ਨਾ ਮਾਂ ਇੱਕ ਗੱਲ ਦੱਸ ਅਸੀਂ ਤੇਰੇ ਬੱਚੇ ਨਹੀਂ ਆ ਜਾਂ ਤੇਰੇ ਜਵਾਕ ਨਹੀਂ ਅਸੀਂ ਕੁੜੀ ਨੇ ਰੋਂਦਿਆਂ ਹੀ ਪੁੱਛਿਆ ਹਾਂ ਪੁੱਤ ਤੁਸੀਂ ਮੇਰੇ ਬੱਚੇ ਹੋ ਮਾਂ ਨੇ ਪੁਛਕਾਰਦਿਆਂ ਆਖਿਆ ਸੀ ਫਿਰ ਉੱਥੇ ਮਾਮੀਆਂ ਨਾਨੀਆਂ ਇਹ ਕਿਉਂ ਆਖਦੀਆਂ ਸਨ ਕਿ ਰੱਬ ਜੀਤਾ ਨੂੰ ਇੱਕ ਜਵਾਬ ਦੇ ਦਿੰਦਾ ਜੀਤਾ ਨੂੰ ਸਾਰੀ ਗੱਲ ਸਮਝ ਆਈ ਕਿ ਕਈ ਵਾਰ ਪਿਆਰ ਅਤੇ ਹਮਦਰਦੀ ਕਰਨ ਵਾਲਿਆਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਕਿਹੜੀ ਗੱਲ ਆਖ ਕੇ ਆਪਣਾ ਤੇ ਹਮਦਰਦੀ ਜਤਾ ਰਹੇ ਨੇ ਉਹ ਸਾਹਮਣੇ ਵਾਲੇ ਦੇ ਕਿੱਥੇ ਸੱਟ ਮਾਰੂ ਉਸਨੇ ਮਸਾਂਤੀ ਨੂੰ ਸਮਝਾਵਾਂ ਜਾ ਕੇ ਚੁੱਪ ਕਰਾਇਆ ਕਿ ਪੁਰਾਣੇ ਬਜ਼ੁਰਗ ਪੁੱਤਾਂ ਨੂੰ ਜਾਦਾ ਐਵੇਂ ਹੀ ਦਿੰਦੇ ਸਨ ਪਰ ਹੁਣ ਸਮਾਂ ਬਦਲ ਗਿਆ ਹੈ ਹੁਣ ਤਾਂ ਪੁੱਤਾਂ ਵੱਲੋਂ ਔਕੇ ਹੋਏ ਮਾਪੇ ਆਖ ਦਿੰਦੇ ਨੇ ਇਹਦੇ ਨਾਲੋਂ ਤਾਂ ਰੱਬ ਧੀ ਦੇ ਦਿੰਦਾ ਧੀਾਂ ਦੀ ਵੀ ਪੁੱਤਾਂ ਜਿੰਨੀ ਹੀ ਲੋੜ ਹੁੰਦੀ ਹੈ ਹਰ ਘਰ ਵਿੱਚ ਧੀ ਨੂੰ ਤਾਂ ਸਮਝਾ ਲਿਆ ਔਕੀ ਸੌਕੀ ਹੋ ਗਈ ਪਰ ਆਪ ਅੰਦਰ ਜਾ ਕੇ ਰੋ ਪਈ ਮਣੋਮਣੀ ਰੱਬ ਨੂੰ ਉਲਾਮੇ ਫਿਰ ਸ਼ੁਰੂ ਹੋ ਗਏ ਵੱਡੀ ਧੀ ਮਾਂ ਦੇ ਪਿੱਛੇ ਹੀ ਚਲੀ ਗਈ ਜੀਤਾ ਨੇ ਵੇਖ ਲਿਆ ਬੂਹੇਵਲ ਪਿੱਠ ਕਰਕੇ ਪੇਟੀ ਉੱਤੇ ਪਏ ਕੱਪੜੇ ਠੀਕ ਕਰਨ ਲੱਗ ਪਈ ਗਗੰਦਾ ਦਿਲ ਤਾਂ ਕਰਦਾ ਸੀ ਮਾਂ ਦੇ ਹੰਝੂ ਪੂੰਝੇ ਤੇ ਜਫੀ ਪਾਵੇ ਪਰ ਉਸ ਨੂੰ ਪਤਾ ਸੀ ਇਸ ਤਰ੍ਹਾਂ ਕਰਨ ਨਾਲ ਮਾਂ ਨੇ ਹੋਰ ਵੱਧ ਰੋਣਾ ਸੀ ਉਸਨੇ ਸਖਤ ਚਿਹਰੇ ਲੈਜੇ ਨਾਲ ਮਾਂ ਨੂੰ ਆਖਿਆ ਮਾਂ ਡਰਾਮੇ ਕਰਨ ਦੀ ਕੋਈ ਲੋੜ ਨਹੀਂ ਮੈਨੂੰ ਪਤਾ ਹੈ ਤੂੰ ਅੰਦਰ ਰੋਣ ਆਈ ਹੈ ਮੈਂ ਕਿਉਂ ਰੋਣਾ ਮੈਂ ਤਾਂ ਕੱਪੜੇ ਸਾਂਭਣਾਈ ਸੀ ਅੰਦਰ ਜੀਤਾ ਨੇ ਆਪਣੇ ਆਪ ਨੂੰ ਸੰਭਾਲਦਿਆਂ ਕਿਹਾ ਕੁੜੀ ਬਾਹਰ ਆਪਣੀ ਛੋਟੀ ਭੈਣ ਕੋਲ ਚਲੀ ਗਈ ਉਹ ਅਜੇ ਵੀ ਅੱਖਾਂ ਭਰੀ ਬੈਠੀ ਸੀ ਤੈਨੂੰ ਚੈਨ ਆ ਗਿਆ ਹੁਣਾਂ ਮਾਂ ਨੂੰ ਰੋ ਆਕੇ ਤੂੰ ਇੰਨੀ ਵੱਡੀ ਹੋ ਗਈ ਪਰ ਤੈਨੂੰ ਅਕਲ ਨਹੀਂ ਆਉਣੀ ਤੈਨੂੰ ਪਤਾ ਤਾਂ ਹੈ ਮਾਂ ਆਪ ਕੀ ਨਿਯੋਖੀ ਹੋ ਜਾਂਦੀ ਹੈ ਕਿ ਆਪਣੇ ਕੋਈ ਵੀਰ ਨਹੀਂ ਇਹ ਕਿਤੇ ਦੁਕਾਨ ਤੋਂ ਮਿਲਣ ਵਾਲੀ ਚੀਜ਼ ਹੈ ਬਈ ਮਾਂ ਤੈਨੂੰ ਲਿਆ ਕੇ ਦੇ ਦਊਗੀ ਪਰ ਉੱਥੇ ਨਾਨੀ ਦੀਆਂ ਸਹੇਲੀਆਂ ਆਖਦੀਆਂ ਸੀ ਮੈਂ ਜਦੋਂ ਨਾਨੀ ਨਾਲ ਗੁਰਦੁਆਰੇ ਗਈ ਸੀ ਕੁੜੀ ਨੇ ਰੋਂਦੜ ਜਹੀ ਆਵਾਜ਼ ਵਿੱਚ ਆਖਿਆ ਫਿਰ ਕੀ ਹੋ ਗਿਆ ਬੁੜੀਆਂ ਕਹਿੰਦੀਆਂ ਹੀ ਹੁੰਦੀਆਂ ਨੇ ਚੁੱਪ ਕਰਕੇ ਸੁਣ ਲੈਂਦੀ ਉੱਥੇ ਹੀ ਝਾੜ ਕੇ ਆ ਜਾਂਦੀ ਮੈਨੂੰ ਵੇਖ ਕੇ ਵੀ ਤਾਂ ਕਹਿੰਦੀਆਂ ਹੁੰਦੀਆਂ ਨੇ ਮੈਂ ਕਦੇ ਮਾਂ ਨੂੰ ਦੱਸਿਆ ਮਾਂ ਤਾਂ ਪਹਿਲਾਂ ਹੀ ਵਿਚਾਰੀ ਬਣੀ ਰਹਿੰਦੀ ਐ ਗगन ਨੇ ਨਿੱਕੀ ਨੂੰ ਕਾफी ਝਿੜਕਿਆ ਸੀ ਉਸ ਵੇਲੇ ਉਸ ਤੋਂ ਬਾਅਦ ਨਿੱਕੀ ਨੇ ਕਦੇ ਮਾਂ ਨੂੰ ਵੀਰ ਬਾਰੇ ਕੋਈ ਵੀ ਗੱਲ ਨਹੀਂ ਆਖੀ ਗगन ਹਮੇਸ਼ਾ ਇਸ ਗੱਲ ਦਾ ਵਿਰੋਧ ਕਰਦੀ ਸੀ ਜਦੋਂ ਕੁੜੀ ਮੁੰਡੇ ਵਿੱਚ ਫਰਕ ਸਮਝਿਆ ਜਾਂਦਾ ਹੈ ਅੱਜ ਉਸਨੇ ਨਿੱਕੀ ਨੂੰ ਆਖਿਆ ਕਿ ਮਾਂ ਦੀ ਉਦਾਸੀ ਦੂਰ ਕਰਨੀ ਹੈ ਕਿਸੇ ਤਰੀਕੇ ਨਾਲ ਉਹ ਅਜੇ ਸਕੀਮ ਬਣਾ ਹੀ ਰਹੀਆਂ ਸਨ ਕਿ ਗੁਆਂਡ ਵਿੱਚ ਰਹਿੰਦੀ ਤਾਈ ਉਹਨਾਂ ਦੇ ਘਰ ਆਈ। ਉਸਨੇ ਚਾਰ ਕੁਵਰਿਆਂ ਦੀ ਪੋਤੀ ਨੂੰ ਮੋਢੇ ਲਾਇਆ ਹੋਇਆ ਸੀ। ਜੋ ਬਿਮਾਰ ਸੀ। ਉਹ ਵੇੜੇ ਵਿੱਚ ਇੱਧਰ ਉੱਧਰ ਨਿਗਾਹ ਮਾਰਦਿਆਂ ਬੋਲੀ, "ਤੁਹਾਡਾ ਪਾਪਾ ਕਿੱਥੇ ਐ?" "ਉਹ ਤਾਂ ਖੇਤ ਨੇ ਤਾਈ, ਕੰਮ ਸੀ ਕੋਈ," ਗਗਨ ਨੇ ਪੁੱਛਿਆ। "ਹਾਂ, ਸ਼ਹਿਰ ਜਾਣਾ ਸੀ," ਕੁੜੀ ਦਾ ਤਾਂਪ ਨੇ ਉੱਤਰਦਾ। "ਪਿੰਡ ਵਾਲਾ ਡਾਕਟਰ ਕਹਿੰਦਾ ਸ਼ਹਿਰ ਲੈ ਜਾਓ। ਵੀਰਾ ਕਿੱਥੇ ਐ?" ਨਿੱਕੀ ਨੇ ਪੁੱਛਿਆ। ਉਹ ਤਾਂ ਟੜਕੇ ਹੀ ਰੱਜ ਕੇ ਬੈਠ ਜਾਂਦਾ ਹੈ ਜੇ ਕਿਸੇ ਕੰਮ ਦਾ ਹੁੰਦਾ ਆਪੇ ਲੈ ਜਾਂਦਾ ਆਪਦੀ ਧੀ ਨੂੰ ਉਸ ਦੀ ਅੱਖਾਂ ਭਰ ਆਈਆਂ ਇੱਕ ਮਿੰਟ ਰੁਕੋ ਆਖ ਕੇ ਗगन ਅੰਦਰ ਗਈ ਜਦੋਂ ਉਹ ਬਾਹਰ ਆਈ ਤਾਂ ਉਸ ਦੇ ਹੱਥ ਵਿੱਚ ਸਕੂਟਰੀ ਦੀ ਚਾਬੀ ਸੀ ਧਿਆਨ ਨਾਲ ਜਾਣਾ ਪੁੱਤ ਅੰਦਰੋਂ ਜੀਤਾਂ ਦੀ ਆਵਾਜ਼ ਆਈ ਉਸ ਨੇ ਸਕੂਟਰੀ ਸਟਾਰਟ ਕੀਤੀ ਤੇ ਬੋਲੀ ਆਓ ਤਾਈ ਚੱਲੀਏ ਤਾਈ ਆਪਣੀ ਪੋਤੀ ਨੂੰ ਚੰਗੀ ਤਰ੍ਹਾਂ ਗੋਦ ਵਿੱਚ ਲੈ ਕੇ ਬੈਠ ਗਈ ਤੇ ਸੌ ਸੌ ਅਸੀਸਾਂ ਦਿੱਤੀਆਂ ਟੋਡੇ ਪਾਪੇ ਨੇ ਵੀ ਜਿਉਣ ਜੋਗੇ ਨਹੀਂ ਕਦੇ ਨਹੀਂ ਕੰਮ ਨੂੰ ਜਵਾਬ ਦਿੱਤਾ ਤਾਈ ਦੀ ਗੱਲ ਸੁਣ ਕੇ ਗगन ਨੂੰ ਮਾਣ ਮਹਿਸੂਸ ਹੋਇਆ ਤਾਈ ਅੱਗੋਂ ਸੜਕ ਟੁੱਟੀ ਐ ਕੁੱਟ ਕੇ ਹੱਥ ਪਾ ਲੋ ਮੈਨੂੰ ਪਤਾ ਪੁੱਤ ਮੈਂ ਕਿਹੜਾ ਅੱਜ ਪਹਿਲੇ ਦਿਨ ਚੱਲੀ ਆ ਪੈਰੀਗਾਹ ਆ ਰਾਮ ਐ 10-15 ਮਿੰਟ ਵਿੱਚ ਹੀ ਨੇੜੇ ਦੇ ਸ਼ਹਿਰ ਡਾਕਟਰ ਕੋਲ ਪਹੁੰਚ ਗਈਆਂ ਡਾਕਟਰ ਨੇ ਦਵਾਈ ਦਿੱਤੀ ਕੁਝ ਚਿਰ ਰੋਥੇ ਰੋਕਿਆ ਕੁੜੀ ਦਾ ਬੁਖਾਰ ਉੱਤਰ ਗਿਆ ਤੀਜੇ ਦਿਨ ਫਿਰ ਆਉਣ ਲਈ ਆ ਕੇ ਡਾਕਟਰ ਨੇ ਕੁਝ ਦਵਾਈ ਘਰ ਵਾਸਤੇ ਦੇ ਦਿੱਤੀ। ਬੁਖਾਰ ਉਤਰਨ ਤੋਂ ਬਾਅਦ ਕੁੜੀ ਦੀਆਂ ਅੱਖਾਂ ਜਿਹੀਆਂ ਖੁੱਲ ਗਈਆਂ। ਪੋਤੀ ਨੂੰ ਵੇਖ ਕੇ ਤਾਈ ਦੀ ਜਾਨ ਵਿੱਚ ਜਾਨ ਆਈ। ਕੌਣ ਕਹਿੰਦਾ ਧੀਆ ਪੁੱਤਾਂ ਨਾਲੋਂ ਘੱਟ ਹੁੰਦੀਆਂ ਨੇ? ਪੁੱਤ ਹਜੇ ਆਖੇ ਨਾ ਲੱਗਣ ਪਰ ਧੀਆ ਤਾਂ ਬਿਨਾ ਕਹੇ ਹੀ ਕੰਮ ਕਰ ਦਿੰਦੀਆਂ ਨੇ। ਤਾਈ ਬੱਸ ਕਰੋ। ਫੇਰ ਕੀ ਹੋਇਆ? ਮੈਂ ਘਰੇ ਵੇਲੀ ਸੀ। ਤਾਈ ਨੇ ਫਿਰ ਅਸੀਸਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਅੱਗੋਂ ਸੜਕ ਤੇ ਕਾਫੀ ਭੀੜ ਸੀ। ਗगन ਨੇ ਸਕੂਟਰੀ ਰੋਕ ਦਿੱਤੀ। ਤਾਈ ਨੇ ਕਿਸੇ ਨੂੰ ਪੁੱਛਿਆ ਤਾਂ ਪਤਾ ਲੱਗਿਆ ਕਿ ਕਿਸੇ ਗਵਾਨ ਪਿੰਡ ਦਾ ਮੁੰਡਾ ਬੇਸੁਰਤ ਹੋਇਆ ਪਿਆ ਲੋਕ ਆਖ ਰਹੇ ਸਨ ਕਿ ਨਸ਼ਾ ਵੱਧ ਖਾ ਗਿਆ ਦੇਖਦੇ ਹੀ ਦੇਖਦੇ ਪਿੰਡ ਦੇ ਸਿਆਣੇ ਬੰਦੇ ਉਸ ਨੂੰ ਚੁੱਕ ਕੇ ਹਸਪਤਾਲ ਲੈ ਗਏ ਵੇਖ ਕੇ ਮਨ ਉਦਾਸ ਵੀ ਹੋ ਗਿਆ ਇਹੋ ਜਿਹੇ ਕਮਜ਼ੋਰ ਮਣਾ ਵਾਲਿਆਂ ਨੇ ਹੀ ਸਾਰਾ ਪੰਜਾਬ ਬਦਨਾਮ ਕਰ ਦਿੱਤਾ ਹੈ ਸਮੱਸਿਆ ਦਾ ਹੱਲ ਲੱਭਣ ਦੀ ਥਾਂ ਸਮੱਸਿਆ ਨੂੰ ਭੁਲਾਉਣ ਲਈ ਨਸ਼ੇ ਦਾ ਸਹਾਰਾ ਲੈਂਦੇ ਨੇ ਤੇ ਇੱਕ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ 10 ਹੋਰ ਖੜੀਆਂ ਕਰ ਲੈਂਦੇ ਨੇ ਉਹ ਸੋਚ ਰਹੀ ਸੀ हे ਰੱਬਾ ਜਾਨ ਬਚ ਜੇ ਵਿਚਾਰੇ ਦੀ ਚੰਦਰੇ ਨਸ਼ੀਆਂ ਨੇ ਤਾਂ ਰਾਜਕੁਮਾਰਾਂ ਵਰਗੇ ਪੁੱਤ ਖਾ ਲੇ ਤਾਈ ਨੇ ਵੱਡਾ ਸਾਰਾ ਹੌਂਕਾ ਲੈਂਦੇ ਆਖਿਆ ਗगन ਪਤਾ ਨਹੀਂ ਕੀ ਸੋਚ ਰਹੀ ਸੀ ਉਸਨੇ ਸ਼ਾਇਦ ਤਾਈ ਦੀ ਗੱਲ ਸੁਣੀ ਹੀ ਨਹੀਂ ਘਰ ਪਹੁੰਚ ਕੇ ਫਿਰ ਤਾਈ ਸ਼ੁਰੂ ਹੋ ਗਈ ਪੁੱਤ ਤੈਨੂੰ ਨਹੀਂ ਪਤਾ ਤੂੰ ਮੁੰਡਿਆਂ ਨਾਲ ਵੱਧ ਕੇ ਕੰਮ ਕੀਤਾ ਹੈ ਮੁੰਡਾ ਤਾਂ ਮੇਰਾ ਰੱਜਿਆ ਪਿਆ ਆਹਾ ਗਵਾਂਡੀਆਂ ਦੇ ਮੁੰਡੇ ਨੂੰ ਹੱਥ ਜੋੜੇ ਵੇ ਲੈ ਜਾ ਬਚਾ ਦੇ ਮੇਰੀ ਪੋਤੀ ਨੂੰ ਖੜਾ ਖੜਾਈ ਹੱਥ ਮਾਰ ਗਿਆ ਅਖੇ ਮੇਰੇ ਕੋਲ ਟਾਈਮ ਨਹੀਂ ਮੇਰੇ ਦੋਸਤ ਢੀਕਦੇ ਨੇ ਚੰਗਾ ਪੁੱਤ ਜੀਉਂਦੀ ਰਹਿ ਮੈਂ ਫੇਰ ਆਉਂ ਤੇਰੀ ਮਾਂ ਕੋਲ ਸੌਂਗੀ ਕੁੜੀ ਇਹਨੂੰ ਘਰ ਲੈ ਜਾ ਇਹਦੀ ਮਾਂ ਵੀ ਫਿਕਰ ਕਰਦੀ ਹੋ ਤਾਈ ਨੇ ਕੁੜੀ ਨੂੰ ਮੋਢੇ ਲਾ ਕੇ ਚੁੰਨੀ ਦੇ ਪੱਲੇ ਨਾਲ ਉਸ ਦਾ ਸਿਰ ਟਕਿਆ ਤੇ ਆਖਿਆ ਤਾਈ 5 ਕੁ ਮਿੰਟ ਬਾਅਦ ਫੇਰ ਮੁੜਾਈ ਲਿਆ ਭੈਣੇ ਮੈਂ ਕਰਵਾ ਦਿੰਨੀ ਆ ਕੋਈ ਕੰਮ ਤਾਈ ਨੇ ਗगन ਦੀ ਮਾਂ ਨੂੰ ਪੁੱਛਿਆ ਨਾ ਨਾ ਭੈਣੇ ਤੇਰੀ ਪੋਤੀ ਦੱਸ ਕਿਵੇਂ ਆ ਹੁਣ ਠੀਕ ਐ ਹੁਣ ਤਾਂ ਜਿਉਂਦੇ ਵਸਦੇ ਰਹੋ ਮੇਰੀ ਪੋਤੀ ਬਚਾਤੀ ਰੱਬ ਬਚਾਉਣ ਵਾਲਾ ਏ ਜੀ ਸਭ ਨੂੰ ਉਹ ਵੀ ਬੰਦਿਆਂ ਵਿੱਚ ਹੀ ਬੌੜਦਾ ਜੀਤਾ ਦੱਸਣ ਲੱਗੀ ਜਦੋਂ ਗगन ਹੋਰਾ ਦੇ ਪਿਓ ਨੂੰ ਵੇਲ ਨਹੀਂ ਹੁੰਦੀ ਤਾਂ ਇਹਦੀ ਭੂਆ ਹੋਰਾ ਦੇ ਸੰਧਾਰੇ ਦੇਣ ਵੀ ਮੈਂ ਗगन ਨੂੰ ਲੈ ਕੇ ਜਾਨੀ ਆ ਜੇ ਕਿਤੇ ਮਾਸੀਆਂ ਮਾਮਿਆਂ ਕੋਲ ਜਾਣਾ ਹੋਵੇ ਤਾਂ ਵੀ ਤੇਰੀਆਂ ਤਾਂ ਧੀਆਂ ਹੀ ਪੁੱਤਾਂ ਵਰਗੀਆਂ ਨੇ ਭੈਣੀ ਅਸੀਂ ਨਹੀਂ ਤਾਈ ਪੁੱਤਾਂ ਵਰਗੀਆਂ ਬੰਨਾਂ ਗगन ਨੇ ਦੂਰੋਂ ਹੀ ਆਵਾਜ਼ ਮਾਰੀ ਲੈ ਕਰ ਲੈ ਗੱਲ ਤਾਈ ਨੇ ਹੱਸ ਕੇ ਕਿਹਾ ਜੀਤਾ ਤੇ ਤਾਈ ਕਿੰਨਾ ਚਿਰ ਗੱਲਾਂ ਕਰਦੀਆਂ ਰਹੀਆਂ ਕਈ ਨਿੱਕੇ ਨਿੱਕੇ ਕੰਮ ਤਾਈ ਨੇ ਕਰਵਾਏ ਗਗਨ ਦੀ ਮਾਂ ਨੇ ਜਾਂਦੀ ਹੋਈ ਨੂੰ ਦੁੱਧ ਦੀ ਗੜਵੀ ਅਤੇ ਕੋਲਾ ਭਰ ਕੇ ਚੌਲਾਂ ਦਾ ਦਿੱਤਾ ਤਾਈ ਤੁਰੀ ਜਾਂਦੀ ਫਿਰ ਅਸੀਸਾਂ ਦੇਣ ਲੱਗੀ ਜੀਉਂਦੇ ਵਸਦੇ ਰਹੋ ਤੰਦਰੁਸਤੀ ਦੇਵੇਂ ਮਾਲਕ ਰੱਬਾ ਭੁੱਲ ਜਾਂਦਾ ਇਸ ਘਰ ਤੇ ਵੀ ਤੇਰੇ ਘਰੇ ਕਾਹਦਾ ਘਟ ਹੈ ਇੱਕ ਜਵਾਬ ਦੇ ਦਿੰਦਾ ਵਿਚਾਰਿਆਂ ਨੂੰ ਗगन ਨੇ ਸੁਣ ਕੇ ਮੱਥੇ ਤੇ ਹੱਥ ਮਾਰਿਆ ਦੀਦੀ ਇਹ ਦੁਨੀਆ ਨਹੀਂ ਸੁਧਰ ਸਕਦੀ ਨਿੱਕੀ ਨੇ ਹੱਥ ਹਿਲਾਉਂਦੇ ਆਖਿਆ ਹੌਲੀ ਹੌਲੀ ਫਰਕ ਪਊ ਪੁੱਤ ਪਹਿਲਾਂ ਨਾਲੋਂ ਬਹੁਤ ਫਰਕ ਹੈ ਲੋਕਾਂ ਦੀ ਸੋਚ ਬਦਲੀ ਹੈ ਚੀਤਾ ਨੇ ਆਖਿਆ ਮਾਂ ਤੂੰ ਆਪਦੀ ਸੋਚ ਬਦਲ ਲੈ ਬਸ ਲੋਕ ਬਦਲਣ ਭਾਵੇਂ ਨਾ ਬਦਲਣ ਗਗਨ ਨੇ ਮਾਂ ਨੂੰ ਕੁੱਟ ਕੇ ਜੱਫੀ ਪਾਉਂਦਿਆ ਕਿਹਾ ਸਭ ਤੋਂ ਛੋਟੀ ਕੁੜੀ ਵੀ ਪਿਓ ਨਾਲ ਖੇਤੋਂ ਆ ਗਈ ਸੀ ਮੈਂ ਵੀ ਮੈਂ ਵੀ ਕਹਿੰਦੀ ਭੱਜੀ ਆਈ ਮਾਂ ਨੂੰ ਚਿੰਬੜ ਗਈ ਤਿੰਨੇ ਧੀਆਂ ਨੇ ਮਾਂ ਨੂੰ ਜਿਵੇਂ ਆਪਣੀ ਬੁੱਕਲ ਵਿੱਚ ਲਕੋ ਲਿਆ ਦੇਖਿਓ ਕਿਤੇ ਆਪਣਾ ਤਾਂ ਘਰ ਵੀ ਪੁਰਾਣਾ ਹੈ ਕਿਤੇ ਕੰਦਾ ਨਾ ਹਿਲਾ ਦਿਓ ਗਗਨਦੇ ਬਾਪੂ ਨੇ ਹੱਸਦਿਆਂ ਆਖਿਆ ਬੇੜੇ ਵਿੱਚ ਲੱਗੇ ਨਿੰਮ ਦੀਆਂ ਟਾਣੀਆਂ ਤੇ ਚਹਿਕਦੀਆਂ ਬੁਲਬੁਲਾਂ ਤੇ ਚਿੜੀਆਂ ਨੇ ਵੀ ਆਪਣੀਆਂ ਪਿਆਰੀਆਂ ਆਵਾਜ਼ਾਂ ਵਿੱਚ ਪਰਿਵਾਰ ਦੀ ਖੁਸ਼ੀ ਵਿੱਚ ਸ਼ਾਮਲ ਹੋਣ ਦੀ ਗਵਾਹੀ ਭਰੀ ਕਹਾਣੀ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ ਇਹੋ ਜਹੀਆਂ ਦਿਲ ਨੂੰ ਛੂ ਜਾਣ ਵਾਲੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ